ਤੁਸੀਂ ਦੇਖ ਰਹੇ ਹੋ ਚੌਵੀ Punjab news channel. Nabha block ਦੇ ਪਿੰਡ ਸਾਧੋਹੇੜੀ ਦੇ ਸਾਬਕਾ ਸਰਪੰਚ ਮੋਹਨ ਸਿੰਘ ਦੀ ਗੁੰਡਾਗਰਦੀ ਦੀ ਵੀਡੀਓ ਵਾਇਰਲ। ਖੇਤਾਂ ਵਿੱਚ ਇੱਕ ਬਜ਼ੁਰਗ ਕਿਸਾਨ ਦੇਵਦਾਸ ਨੇ ਡੰਡਿਆਂ ਨਾਲ ਬੁਰੀ ਤਰ੍ਹਾਂ ਕੁੱਟਿਆ। ਪੀੜਤ ਸਰੀਰ ਤੇ ਲਾਸ਼ਾਂ ਵਾਂਗ ਉਸਦੇ ਦਿਖਾਏ ਗਏ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੜੇ ਨਜ਼ਰ ਆ ਰਹੇ ਹਨ, ਆਪਸ ਦੇ ਵਿੱਚ ਭਿੜਦੇ ਨਜ਼ਰ ਆ ਰਹੇ ਹਨ ਅਤੇ ਕੋਰਟ ਵੀ ਚੱਲ ਰਹੇ ਕੇਸ, ਕੋਰਟ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਸਾਬਕਾ ਸਰਪੰਚ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਿੰਡ ਇਕਾਈ ਦੇ ਮੈਂਬਰ ਮੋਹਨ ਸਿੰਘ ਦੇ ਗੁੰਡਾਗਰਦੀ ਆਈ ਸਾਹਮਣੇ। ਪੀੜਤ ਕਰ ਰਿਹਾ ਸੀ ਇਨਸਾਫ ਦੀ ਮੰਗ। ਨਾਭਾ ਸਦਰ ਪੁਲਿਸ ਨੇ ਆਰੋਪੀ ਮੋਹਨ ਸਿੰਘ ਅਤੇ ਉਸਦੇ ਪਰਿਵਾਰ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਕਿਸਾਨ ਯੂਨੀਅਨ ਜ਼ਿਲ੍ਹਾ ਜਨਰਲ ਸਕੱਤਰ ਵੱਲੋਂ ਯੂਨੀਅਨ ਦੇ ਆਗੂ ਮੋਹਨ ਸਿੰਘ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਹੱਲ ਗੱਲ ਕਹੀ ਗਈ ਹੈ। ਉੱਥੇ ਹੀ ਨਾਭਾ ਬਲਾਕ ਦੇ ਸਾਧੂਹੇੜੀ ਪਿੰਡ ਵਿੱਚ ਸਾਬਕਾ ਕ੍ਰਾਂਤੀ ਹੋ ਰਹੀ ਹੈ। ਇਸ ਵਿੱਚ ਉਹਨਾਂ ਨੇ ਗੱਲ ਕਰਦਿਆਂ ਕਿਹਾ ਕਿ ਇਹ ਜ਼ਮੀਨ ਪਿਛਲੇ ਚਾਰ ਸਾਲਾਂ ਤੋਂ ਫਸਲ ਦੀ ਕਟਾਈ ਕਰ ਰਹੇ ਹਾਂ, ਪਰ ਕੁਝ ਦਿਨ ਪਹਿਲਾਂ ਮੇਰੀ ਪਤਨੀ ਅਤੇ ਮੇਰੀ ਨੂੰਹ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਵੀਡੀਓ ਮੇਰੀ ਭਤੀਜੀ ਨੇ ਬਣਾਈ ਹੈ। ਤੇ ਦੂਜੇ ਪਾਸੇ ਨਾਜ਼ਰ ਸਿੰਘ ਦੀ ਪਤਨੀ ਸਤਵਿੰਦਰ ਕੌਰ ਨੇ ਦੱਸਿਆ ਕਿ ਇੱਕ ਕਿੱਲੇ ਜ਼ਮੀਨ ਅਸੀਂ ਦੇਵਦਾਸ ਨੂੰ ਵੇਚੀ ਤੇ ਮੋਹਨ ਸਿੰਘ ਇਹਨਾਂ ਨਾਲ ਧੱਕਾ ਕਰ ਰਿਹਾ ਹੈ। ਇਸ ਦੇ ਬਾਬਤ ਨਾਭਾ ਸਦਰ ਥਾਣਾ ਐਸਐਚਓ ਗੁਰਪ੍ਰੀਤ ਸਿੰਘ ਸਮਰਾਓ ਨੇ ਕਿਹਾ ਕਿ ਇਸ ਬਾਬਤ ਅਸੀਂ ਮੋਹਨ ਸਿੰਘ ਅਤੇ ਉਸਦੇ ਪਰਿਵਾਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਇਹ ਲੜਾਈ ਇੱਕ ਕਿੱਲੇ ਜ਼ਮੀਨ ਨੂੰ ਲੈ ਕੇ ਹੋਈ ਹੈ, ਜੋ ਕਿ ਪਹਿਲਾਂ ਵੀ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਮਲਾ ਕਰਦਾ ਨਜ਼ਰ ਆ ਰਿਹਾ ਹੈ ਤਸਵੀਰਾਂ ਦੇ ਵਿੱਚ, ਜਿੱਥੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਹੈ ਅਤੇ ਦੇਖ ਸਕਦੇ ਹੋ ਕਿਵੇਂ ਉਹਨਾਂ ਨਾਲ ਜਿੱਦ ਬਹਿਸ ਹੁੰਦੀ ਨਜ਼ਰ ਆ ਰਹੀ ਹੈ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਅੱਗ ਵੀ ਲਗਾਈ ਗਈ ਹੈ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਅੱਗ ਨੂੰ ਲੈ ਕੇ ਜਿੱਥੇ ਬੜੇ ਬੜੀਆਂ ਦਾਅਵੇ ਕੀਤੇ ਹਨ, ਪਰ ਇਹ ਸਰਕਾਰ ਦੇ ਮੂੰਹ ਚਿੜਾਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅੱਗ ਲੱਗਣ ਦੇ ਨਾਲ ਜਿੱਥੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਣਕ ਦੀ ਫਸਲ ਖੜੀ ਨਜ਼ਰ ਆ ਰਹੀ ਹੈ, ਕਿਉਂਕਿ ਅਗਰ ਅਗਰ ਅੱਗ ਭੜਕ ਜਾਂਦੀ ਹੈ ਤਾਂ ਤੁਸੀਂ ਜਾਣਦੇ ਹੋ ਵੀ ਕਿੰਨਾ ਨੁਕਸਾਨ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਆਓ ਸੁਣਾਉਣ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁੰਡਾਗਰਦੀ ਦਾ ਨੰਗਾ ਨਾਚ।
ਮਾਰ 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 ਤਾਂ ਸਹੀ ਤੂੰ। ਮਾਰ ਦੇ, ਮਾਰ ਦੇ। ਆ ਦੇਖੋ, ਆ ਕਿਵੇਂ ਲੱਗੀਆਂ ਨੇ ਦੋ ਜਣੀਆਂ ਇੱਕ ਜਣੇ ਨੂੰ, ਉਹ ਡਾਂਗਾ ਨਾਲ ਮਾਰ ਰਿਹਾ ਬਜ਼ੁਰਗ ਬੰਦੇ ਨੂੰ। ਆ ਦੇਖ ਲੈ।
ਓਏ ਮਾਰ ਦੇ, ਓਏ ਮਾਰ ਦੇ, ਓਏ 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 ਮਾਰ ਦੇ, ਓਏ ਮਾਰ ਦੇ, ਲੱਤਾਂ ਤੋੜਤੀਆਂ। ਓਏ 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 ਓਏ।
ਕਿੱਥੇ ਵੱਜੀ ਆ? ਕਿੱਥੇ ਵੱਜੀ ਆ?
ਕਾਲਜੇ 'ਚ ਮੁੱਕੀ ਮਾਰ ਗਿਆ। ਹਾਏ, ਮੂੰਹ ਤੇ ਮਾਰੇ ਦੋ। ਹਾਏ।
ਉੱਠਿਆ ਨੀ ਜਾਂਦਾ।
ਆਏ।
ਆਹ ਸੋਟਿਆਂ ਨਾਲ ਕੁੱਟੇਂਗੇ ਜੀ।
ਲੇਡੀਜ਼ ਨਾਲ ਵੀ ਉਹਨਾਂ ਦੇ ਦੋ ਲੇਡੀਜ਼
ਦੋ ਲੇਡੀਆਂ ਨੇ ਵੀ ਤੀਆ।
ਇੱਕ ਮੁੰਡਾ ਸੀ।
ਆ ਜਾਓ, ਆ ਜਾਓ, ਅੰਦਰ ਆ ਜਾਓ। ਇਹ ਇਹ ਉਹਨਾਂ ਦੇ ਮਿਸਿਜ ਨੇ ਜੀ, ਜਿਨ੍ਹਾਂ ਤੋਂ ਜ਼ਮੀਨ ਖਰੀਦੀ ਆ ਉਹਨਾਂ ਨੇ।
ਆਈ
ਆ ਜਾਓ, ਆ ਜਾਓ। ਉਹ ਮੁੰਡਾ ਚਲੋ ਚਲੋ, ਉਹ ਤਾਂ ਹੁਣ ਆਪਾਂ ਨੂੰ ਨੀ ਪਤਾ ਸਿੱਟਦਾ ਕੌਣ ਹੁੰਦਾ ਹੈ।
ਲੈ ਗਏ ਹਰੇ ਸੜਕ ਤੇ।
ਜਦ ਕੱਢੂਗਾ ਅਗਲਾ, ਸੁੱਟੂਗਾ ਥੋੜੀ ਉੱਥੇ। ਉਸਨੇ ਇਹੀ ਦੱਸਿਆ ਵੀ ਹਾਂ ਠੀਕ ਹੈ, ਅਸੀਂ ਜ਼ਮੀਨ ਇਹਨਾਂ ਨੂੰ ਦਿੱਤੀ ਹੈ। ਜਿਹੜਾ ਮੋਹਨ ਸਿੰਘ ਹੈ, ਦੂਜੇ ਤੁਹਾਡੇ ਨਾਲ ਖੜਾ ਹੀ ਹੈ ਵੀ ਉਹਨੂੰ ਐਸ ਐਚ ਓ ਆਇਆ ਸੀ, ਉਹ ਉਹਨਾਂ ਨੇ ਆ ਕੇ ਰੋਕੀ।
ਰੋਕਣ ਤੋਂ ਬਾਅਦ ਫਿਰ ਉਹ ਬੈਠਾ, ਕਹਿੰਦੇ ਵੀ ਤੁਸੀਂ ਵਾਰੰਟ ਕਬਜ਼ਾ ਦਿਖਾਓ ਤੇ ਇਹਨਾਂ ਨੇ ਸਾਨੂੰ ਰਜਿਸਟਰੀ ਹੋਈ ਹੈ।
ਚਾਂਸ ਦਾ ਜੀ ਇਹੀ ਹੈ, ਸਾਡਾ ਕੇਸ ਤਾਂ ਚੱਲ ਰਿਹਾ, ਸਮਝੇ? ਅਤੇ ਅਸੀਂ ਵੱਢ ਰਹੇ ਤੇ ਕਣਕ ਬੀਜੀ ਹੋਈ ਸੀ ਸਾਡੀ ਅਤੇ ਮਸ਼ੀਨ ਚੱਲਦੀ ਤੀ। ਆ ਕੇ ਉਹ ਕਹਿਣ ਲੱਗਿਆ, ਕਹਿੰਦਾ ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ, ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫੇਰ ਤੂੰ ਫੇਰ ਛੇ ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜਿਹੀ ਚੜ੍ਹੀ ਜੀ, ਉਹ ਕੁਛ ਨਸਲ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੁੱਟਤਾ ਸਾਨੂੰ। ਚੱਲ ਅਸੀਂ ਫੇਰ ਹੌਲੀ ਹੌਲੀ ਉੱਠ ਖੜ੍ਹੇ। ਉੱਠ ਕੇ ਫੇਰ ਜੀ ਉੱਥੇ ਉਹਨੇ ਆਪਣਾ ਜੀ ਡੰਡਾ ਮਾਰਨਾ ਸ਼ੁਰੂ ਕਰਤਾ ਅਤੇ ਮੈਂ ਖੜ੍ਹਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜ੍ਹਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚੋਂ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ, ਤਾਂ ਉਹ ਲਾਹ ਲੈ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਕ- ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਹੂੰ। ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜ੍ਹੀ ਆ।
ਅੱਛਾ। ਹੂੰ ਹੂੰ।
ਮਾਲਕ ਕੌਣ ਨੇ ਸੀ?
ਮਾਲਕ ਤੋਂ ਨਾਜਰ ਸਿੰਘ ਤੋਂ ਕਰਾਈ।
ਹੂੰ। ਕਿੰਨੇ ਸਾਲ ਪਹਿਲਾਂ ਲਈ ਸੀ ਤੁਸੀਂ?
ਕਿਹਨਾਂ ਤੋਂ?
ਉਹਨਾਂ ਤੋਂ, ਨਾਜਰ ਤੋਂ।
ਉਹ ਸਾਨੂੰ ਤਾਂ ਚਾਰ ਸਾਲ ਹੋ ਗਏ ਰਜਿਸਟਰੀ ਕਰਾਏ ਨੂੰ, ਮੁਕੱਦਮਾ ਤਾਂ ਸਾਡਾ ਚੱਲਦਾ ਕਾਫੀ ਚਿਰ ਦਾ, ਯਾਨੀ ਚਾਰ ਸਾਲ ਤਾਂ ਸਾਨੂੰ ਲਈ ਨੂੰ ਹੋ ਗਏ।
ਹੂੰ।
ਉਹਦੇ ਦੇ ਵਾਹੁੰਦੇ ਹਾਂ ਅਸੀਂ, ਬੀਜਦੇ ਹਾਂ, ਸਮਝੇ?
ਹੂੰ।
ਆਹ ਹੁਣ ਪਿਛਲੀ ਸਾਉਣੀ ਵਾਸਤੇ ਰੌਲਾ ਪਾ ਲਿਆ, ਹੁਣ ਫੇਰ ਰੌਲਾ ਪਾ ਲਿਆ। ਹਾਂ ਜੀ, ਆਹ ਹੁਣੇ ਅੱਜੇ ਆਏ ਹਾਂ ਅਸੀਂ।
ਕਿਹੜੇ ਹਸਪਤਾਲ ਦਾਖਲ ਸੀ?
ਪਟਿਆਲੇ।
ਪਟਿਆਲੇ।
ਪਹਿਲਾਂ ਇੱਥੇ ਕਰੇ ਤੇ ਆਪਣੇ ਨਾਭੇ, ਇੱਥੋਂ ਪਤਾ ਨਹੀਂ ਕਿਵੇਂ ਕਰਿਆ ਇਹਨਾਂ ਨੇ, ਫਿਰ ਗਾਹਾਂ ਭੇਜ ਤੇ ਉੱਥੇ ਨਹੀਂ ਮੈਨੂੰ ਪਤਾ ਕੀ ਹੋਇਆ।
ਹੂੰ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਵੀ ਸਾਡਾ ਕਿੱਲਾ ਹੈ ਰਜਿਸਟਰੀ ਹੋਇਆ, ਸਾਡਾ ਇੰਤਕਾਲ ਨਹੀਂ ਹੋਇਆ, ਉਹਦਾ ਰੋਕਿਆ ਹੋਇਆ। ਹੁਣ ਜਦੋਂ ਕੋਈ ਫੈਸਲਾ ਹੋਊ, ਇੰਤਕਾਲ ਜਦ ਚੜੂ।
ਹੂੰ।
ਰਜਿਸਟਰੀ ਹੋਈ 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 ਹੈ।
ਹੂੰ।
ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਹਦੇ ਅਸੀਂ ਛੱਡ ਦਾਂਗੇ।
ਹੂੰ।
ਵੀ ਜਿਹੜੀ ਬਣਦੀ ਕਾਰਵਾਈ ਹੈ ਕੋਈ ਕਾਨੂੰਨ ਹੈ ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਇਹ ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਸਾ- ਬ- ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਵ- ਆਹ ਕਣਕ ਭਾਈ ਵੱਢਣੀ ਆ, ਤੇ ਉਹ ਅਸੀਂ ਕਣਕ ਵ- ਸਮਝ ਦੱਸਣ ਗਏ ਸੀ ਤੇ ਉੱਧਰੋਂ ਉਹ ਆ ਗਿਆ।
ਹੂੰ। ਹੂੰ।
ਉਹ ਸ- ਕਹਿੰਦਾ ਮੈਂ ਅੱਗ ਲਾਉਣੀ ਆ।
ਹੂੰ।
ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ।
ਹੂੰ।
ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੜਾ, ਬੁੜੇ ਦੇ ਮਾਰੀਆਂ, ਬੁੜਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਹੂੰ। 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 ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ।
ਹੂੰ।
ਉਸ ਨਾਲ ਧੱਕੇ ਦੇ ਦੇ ਕੇ ਮੈਨੂੰ ਸੁੱਟਤਾ, ਮੇਰੀ ਢੂਹੀ ਤੋਂ ਉੱਠਿਆ ਨਹੀਂ ਹੁੰਦਾ।
ਤੁਹਾਡੇ ਘਰ ਵਾਲੇ ਦੇ ਵੀ ਕਾਫੀ ਹੋਏ?
ਹੋਰ ਕਾਫੀ ਲਾਈਆਂ ਨੇ ਜੀ ਉਹਦੇ ਤਾਂ। ਹੁਣ ਤੁਹਾਨੂੰ ਤੁਸੀਂ ਦੇਖ ਲਓ, ਐਡੇ ਐਡੇ ਨੀਲ ਪਾਏ ਪਏ ਨੇ।
ਹੂੰ।
ਸਾਡੇ ਆਹ ਅੱਖ ਤੇ ਮਾਰਿਆ, ਉਹਦੇ ਦੀ ਅੱਖਾਂ ਚੋਂ ਪਾਣੀ ਨਿਕਲਦਾ, ਦਰਦ ਬਹੁਤ ਮਾਰਦਾ ਜੀ।
ਹੂੰ। ਹੂੰ।
ਤੇ ਅਸੀਂ ਤਾਂ ਹਫ਼ਤਾ ਦਾ ਉੱਥੇ ਦਾ ਦਾਖਲ ਰਹੇ ਹਾਂ ਐਕਸੀਡੈਂਟ ਪਟਿਆਲੇ ਹਸਪਤਾਲ।
ਤੁਸੀਂ ਵੀ ਦਾਖਲ ਰਹੇ?
ਹਾਂ, ਦਾਖਲ ਅਸੀਂ ਜੀ ਤਿੰਨੇ ਰਹੇ ਨਾ ਮੈਂ ਰਹੀ ਨਾ ਬੁੜਾ ਨਾ ਮੇਰੀ ਨੂੰਹ ਰਹੀ।
ਅੱਛਾ।
ਕੀ ਮੰਗ ਕੀ ਕਰਦੇ ਹੋ ਮਾਤਾ?
ਮੰਗ ਤਾਂ ਅਸੀਂ ਕੀ ਕਰਨੇ, ਅਸੀਂ ਤਾਂ ਜੀ ਜਿੱਦਣ ਨਿਬੇੜਾ ਹੋ ਜਾਊਗਾ ਉਦੋਂ ਅਸੀਂ ਛੱਡ ਦਾਂਗੇ। ਪਰ ਹੁਣ ਸਾਡਾ ਤਾਂ ਇਹੀ ਕਿੱਲੇ ਦਾ ਸਭ ਮਾਲਕ ਤੋਂ ਲਿਖਾਇਆ ਹੋਇਆ, ਮਾਲਕ ਨਾਲ ਉਹ ਕਰ ਰਹੇ ਲੜਾਈ, ਸਾਡੇ ਨਾਲ ਕਾਹਦੀ ਲੜਾਈ ਆ? ਮਾਲਕ ਨੂੰ ਅਸੀਂ ਪੈਸੇ ਦਿੱਤੇ ਨੇ, ਚਾਰ ਸਾਲ ਹੋ ਗਏ ਰਜਿਸਟਰੀ ਕਰਾਉਣੇ ਕਰਾਈ ਨੂੰ, ਅਸੀਂ ਉਹਦੇ ਦੇ ਬਾਹਰ ਹਾਂ। ਹੁਣ ਆਹ ਛੇ ਮਹੀਨਿਆਂ ਦਾ ਰੌਲਾ ਪੈ ਗਿਆ।
ਜੀ ਬਸ ਪਹਿਲਾਂ ਤਾਂ ਮੈਂ ਅੰਦਰ ਸੀਗੀ ਕਿ ਸਾਨੂੰ ਜਦੋਂ ਰੌਲਾ ਪੈ ਰਿਹਾ ਸੀ, ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਐਂ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ ਮੋਹਨ ਸਿੰਘ ਨੇ। ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰ ਹੀ ਮੈਂ ਡਿੱਗ ਪਈ। ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਖ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਤੇ ਡੰਡੇ ਨਾਲ ਕਿੱਥੇ ਗਏ ਜਿਹੜੇ ਮਾਰੇ ਗਏ?
ਉਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ, ਜਿਹੜੀ ਲੇਡੀ ਤੇ ਉਹ ਦੋਨੋਂ ਮੇਰੇ ਉੱਤੇ ਬੈਠ ਗਈਆਂ, ਉੱਪਰ ਆਹ ਮੋਢਿਆਂ ਦੇ ਉੱਤੇ ਬੈਠ ਕੇ ਇੱਥੋਂ ਆਹ ਕੰਨ ਪੱਟ ਕੇ, ਦੋਨੋਂ ਕੰਨ ਪੱਟ ਲਏ। ਟੋਪਸ ਹੁਣ ਦੇਖੋ ਜੇ ਕੱਢੇ ਨੇ ਤਾਂ ਨਾਲ ਲੈ ਕੇ ਗਏ ਹੋਣਗੇ ਨਾ। ਅਤੇ ਮੇਰੇ ਵਾਲ ਪੱਟਤਾ, ਸਾਰੇ ਵਾਲ ਖੋਲ੍ਹਤੇ। ਅਤੇ ਉਸ ਤੋਂ ਬਾਅਦ ਮੈਨੂੰ ਬਸ ਐਂ ਦਿਸਿਆ ਵੀ ਪਾਪਾ ਜੀ ਨੂੰ ਕੁੱਟ ਰਿਹਾ। ਮੈਂ ਕੋਸ਼ਿਸ਼ ਕਰਦੀ ਸੀ ਵੀ ਮੈਂ ਆਪ ਛੁੱਟ ਕੇ ਪਾਪਾ ਜੀ ਨੂੰ ਛੁਡਾਵਾਂ, ਵੀ ਅੱਗੇ ਹੋ ਜਾਵਾਂ, ਪਰ ਉਹਨੇ ਮੈਨੂੰ ਇੰਨਾ ਦੱਬ ਕੇ ਰੱਖਿਆ, ਮੇਰੀ ਹਿੰਮਤ ਹੀ ਨਹੀਂ ਪਈ। ਮੈਂ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਪਰਾਂ ਧੱਕਣ ਦੀ, ਕਿਉਂਕਿ ਉਹ ਦੋ ਸੀ, ਮੈਂ ਇਕੱਲੀ ਸੀ, ਤਾਂ ਕਰਕੇ ਉੱਠਿਆ ਹੀ ਨਹੀਂ ਗਿਆ ਮੇਰੇ ਤੋਂ ਬਿਲਕੁਲ ਵੀ।
ਉਹ ਇੰਨਾ ਕੁੱਟਿਆ ਪਾਪਾ ਜੀ ਨੂੰ ਵੀ ਉਹ ਸੀਨ ਅੱਜ ਤੱਕ ਵੀ ਮੈਨੂੰ ਜਦੋਂ ਮੈਂ ਦੇਖਦੀ ਹਾਂ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ, ਉਹ ਸੀਨ ਦਿਸੀ ਜਾਂਦੇ ਨੇ ਹਜੇ ਵੀ ਰਾਤ ਨੂੰ। ਬਹੁਤ ਜ਼ਿਆਦਾ ਐਂ ਲਗਾਤਾਰ ਜਿਵੇਂ ਪਸ਼ੂ ਨੂੰ ਕੁੱਟਦੇ, ਇੱਕ ਪਸ਼ੂ ਨੂੰ ਵੀ ਨਹੀਂ ਆਪਾਂ ਕੁੱਟਦੇ ਅੱਜ ਦੇ ਜ਼ਮਾਨੇ ਕੋਈ ਪਸ਼ੂ ਨੂੰ ਨਹੀਂ ਕੁੱਟਦਾ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ। ਰਜਿਸਟਰੀ ਸਾਡੇ ਨਾਲ, ਸਾਰਾ ਕੁਛ ਸਾਡੇ ਨਾਲ, ਅਸੀਂ ਵਾਕਿਆ ਉਹਦੇ ਆਏ ਦਾ ਸਾਈਡਾਂ ਲਿਖੀਆਂ ਹੋਈਆਂ ਨੇ, ਉਹਨੇ ਸਾਨੂੰ ਲਿਖ ਕੇ ਕਬਜ਼ਾ ਦਿੱਤਾ ਹੋਇਆ ਹੈਗਾ ਅਤੇ ਹਲਫੀਆ ਬਿਆਨ ਵੀ ਦਿੱਤੇ ਹੋਏ ਨੇਗੇ, ਸਾਰਾ ਕੁਝ ਦਿੱਤਾ। ਸਾਨੂੰ ਨਹੀਂ ਪਤਾ ਦੇਖੋ ਉਹਨੂੰ ਰਜਿਸਟਰੀ ਹੋਈ ਹੈ ਜਾਂ ਨਹੀਂ ਹੋਈ, ਉਹ ਕਹਿ ਰਿਹਾ ਹੈਗਾ, ਪਰ ਸਾਨੂੰ ਨਹੀਂ ਪਤਾ ਵੀ ਹੋਈ ਹੈ।
ਤੁਹਾਨੂੰ ਕਾਗਜ਼ ਦਿਖਾਏ ਨਹੀਂ ਵੀ ਰਜਿਸਟਰੀ ਹੋਈ ਹੈ?
ਦੇਖੋ ਅਸੀਂ ਕੋਈ ਕਾਗਜ਼ ਕੋਈ ਨਹੀਂ ਦੇਖੇ ਹੈਗੇ, ਹੋਈ ਹੈ ਨਹੀਂ ਹੋਈ, ਜੇ ਹੋਈ ਉਹ ਕਿਤੋਂ ਲਈ ਹੈ ਉਹਨੂੰ ਪਤਾ ਨਾ ਵੀ ਕਿਤੋਂ ਲਈ ਹੈ। ਕ੍ਰਾਂਤੀਕਾਰੀ ਯੂਨੀਅਨ ਦੇ ਕਹਾਉਂਦੇ ਨੇ, ਪਤਾ ਨਹੀਂ ਹੈਗੇ ਨੇ, ਪਰ ਕਹਾਉਂਦੇ ਨੇ ਉਹ ਆਪਣੇ ਆਪ ਨੂੰ, ਯਾਨੀ ਕਿ ਇਹ ਬੰਦੇ ਸੀ ਪਤਾ ਨਹੀਂ ਦੇਖੋ ਯੂਨੀਅਨ ਦੇ ਹੈਗੇ ਨੇ ਨਾ ਹੈਗੇ ਨੇ, ਪੱਗਾਂ ਹਰੀਆਂ ਬੰਨੀਆਂ ਨੇ। ਉਹਨਾਂ ਨੇ ਇੰਨਾ ਨੁਕਸਾਨ ਕਰਿਆ ਵੀ ਜੀ ਉਦੋਂ ਸਾਡੀ ਝੋਨੇ ਦਾ ਕੁਛ ਨਹੀਂ ਨਿਕਲਿਆ, ਝੋਨੇ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ। ਵੀਹ ਪੱਚੀ ਦਿਨ ਝੋਨਾ ਰੁਲਦਾ ਰਿਹਾ, ਇਹਨਾਂ ਨੇ ਵੱਢ ਕੇ ਟੁੱਕ ਕੇ ਵਿੱਚੇ ਸਿੱਟ ਗਏ ਇਹ ਝੋਨੇ ਨੂੰ ਸਾਰੇ ਨੂੰ।
ਸੁਖਵਿੰਦਰ ਕੌਰ।
ਅਹ ਤੁਹਾਡੇ ਅਹ ਘਰ ਵਾਲੇ ਦਾ ਸੀ?
ਨਾਜਰ ਸਿੰਘ ਜੀ।
ਜਿਹੜੀ ਨਾਜਰ ਸਿੰਘ ਨੇ ਜਿਹੜੀ ਜ਼ਮੀਨ ਵੇਚੀ ਤੇ ਇਹਨਾਂ ਨੂੰ ਵੇਚੀ ਸੀ?
ਅੱਜ ਤਾਂ ਜੀ ਇਹਨਾਂ ਨੂੰ ਦਿੱਤੀ ਹੈ ਜੀ ਜ਼ਮੀਨ।
ਹੂੰ।
ਅਹ ਸਾਡਾ ਅਸੀਂ ਨੇ ਪੈਸੇ ਜ਼ਰੂਰ ਲਿੱਤੇ ਸੀਗੇ, ਜਿਵੇਂ ਪੈਸੇ ਲਿੱਤੇ ਤੇ ਉਹ ਅਸੀਂ ਨੇ ਵਿਆਜ ਸਮੇਤ ਇਹਨਾਂ ਨੂੰ ਦੇ ਦਿੱਤੇ ਸੀਗੇ। ਅਸੀਂ ਨੇ ਜਦੋਂ ਕਿਹਾ ਵੀ ਸਾਨੂੰ ਕਾਗਜ਼ ਦੇ ਤੇ, ਸਾਨੂੰ ਕਾਗਜ਼ ਨਹੀਂ ਦਿੱਤਾ, ਸਾਡੇ ਤੇ ਕਰਤਾ ਕੇਸ ਜੀ।
ਹੂੰ।
ਅਸੀਂ ਹੁਣ ਕਹਿੰਦੇ ਵੀ ਜਦੋਂ ਸਾਨੂੰ ਕੋਰਟ 'ਚੋਂ ਇਨਸਾਫ ਮਿਲੂਗਾ, ਅਸੀਂ ਜਦੇ ਉਹ ਕਰਾਂਗੇ, ਕਿਉਂਕਿ ਅਸੀਂ ਨੇ ਇਹਨਾਂ ਨੂੰ ਜ਼ਮੀਨ ਦਿੱਤੀ ਆ ਤੇ ਅਸੀਂ ਇਹਨਾਂ ਦੇ ਨਾਲ ਹੋਵਾਂਗੇ।
ਮੋਹਨ ਸਿੰਘ ਕਿਉਂ ਕਹਿ ਰਿਹਾ ਵੀ ਅਹ, ਤੁਸੀਂ ਵੇਚੀ ਹੈ ਮੈਨੂੰ?
ਮੋਹਨ ਸਿੰਘ ਦੇ ਜੀ ਸਾਡਾ ਅਸੀਂ ਨੇ ਉਧਾਰੇ ਪੈਸੇ ਲਿੱਤੇ ਸੀ ਜੀ, ਉਹ ਕਣੇ ਅਸੀਂ ਨੇ ਵਿਆਜ ਸਮੇਤ ਦੇ ਦਿੱਤੇ ਸੀਗੇ ਜੀ।
ਕਿੰਨੇ ਕਿੰਨੇ ਲਏ ਸੀ?
ਅਸੀਂ ਨੇ ਤਿੰਨ ਲੱਖ ਲਿੱਤਾ ਸੀਗਾ, ਤਿੰਨ ਲੱਖ ਦੀ ਜਗ੍ਹਾ ਅਸੀਂ ਨੇ ਚਾਰ ਲੱਖ ਰੁਪਏ ਦੇ ਦਿੱਤੇ ਸੀ ਜੀ।
ਅੱਛਾ, ਤੇ ਸਾਈਨ ਕੌਣ ਕਰਾਏ ਸੀ ਉਹਨਾਂ ਨੇ?
ਹਾਂਜੀ, ਉਹ ਜਦ ਮੌਕੇ 'ਤੇ ਜੀ ਸਰਪੰਚ ਸੀਗਾ, ਘਰਦਿਆਂ ਤੋਂ, ਸਾਡੇ ਘਰ ਦੇ ਹੈਗੇ ਨੇ ਅਨਪੜ੍ਹ, ਸਾਡੇ ਤੋਂ ਜਾਂ ਸਰਪੰਚ ਸੀ ਜਾਂ ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਤਾਂ ਆਪਦਾ ਸਮਝ ਕੇ ਭਰੋਸਾ ਕੀਤਾ ਤੇ ਸਾਡੇ ਨਾਲ ਉਹਨਾਂ ਨੇ ਹੇਰਾ ਫੇਰੀ ਕਰੀ ਜੀ।
ਸਾਈਨ ਕਰਾਏ, ਸਾਈਨ ਫਿਰ ਬਾਅਦ ਚ ਕੀ ਲਿਖਿਆ ਹੋਇਆ ਸੀ ਉਸ ਤੇ?
ਤੇ ਉਹ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਕਿਵੇਂ ਕਿਵੇਂ ਕਰਿਆ ਕਿਵੇਂ ਨਾ ਜੀ।
ਜਿਹੜੇ ਸਾਈਨ ਕੀਤੇ ਉਸ ਦੇ ਬਿਹਾਫ ਤੇ ਉਹਨਾਂ ਨੇ ਲਿਖਤਾ ਵੀ ਤੁਸੀਂ ਕਿੱਲਾ ਵੇਚਤਾ ਜੀ।
ਹਾਂ, ਉਹਨਾਂ ਨੇ ਆਪਦੇ ਵੱਲੋਂ ਉਹ ਕਰੇ ਜੀ ਸਾਰਾ ਕੁਝ ਜੀ।
ਹੂੰ।
ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਤਾਂ ਅਨਪੜ੍ਹ ਸੀ ਜੀ, ਜਿਵੇਂ ਕਹੀ ਗਈ ਅਸੀਂ ਸਰਪੰਚ ਦੇ ਤੌਰ 'ਤੇ ਸਮ ਵਿਸ਼ਵਾਸ ਕੀਤਾ ਕਿ ਸਾਡੇ ਨਾਲ ਉਹਨੇ ਹੇਰਾ ਫੇਰੀ ਕਰੀ ਜੀ।
ਹੂੰ। ਹੂੰ।
ਦੇ ਦਸ ਨੂੰ ਅਸੀਂ ਨੇ ਜ਼ਮੀਨ ਦਿੱਤੀ ਹੈ ਜੀ, ਅਸੀਂ ਨੇ ਰਜਿਸਟਰੀ ਕਰਾਈ ਹੈ ਜੀ, ਅਸੀਂ ਨਾਲ ਇਹਨਾਂ ਦੇ।
ਹੂੰ।
ਸਾਨੂੰ ਸਾਡੇ ਨਾਲ ਤਾਂ ਜਦੋਂ ਇਹ ਮਸ਼ੀਨ 'ਤੇ ਜਾਂਦੇ ਜੀ, ਜਦੇ ਪੰਗੇ ਲੈਂਦਾ ਜੀ, ਜਦੇ ਇਹ ਉਰੇ ਲੈਂਦਾ ਜੀ, ਫਿਰ ਸਾਨੂੰ ਛੇੜਦਾ ਨਹੀਂ ਹੈਗਾ ਜੀ।
ਅੱਛਾ।
ਪਹਿਲਾਂ ਹੋਰ ਜਥੇਬੰਦੀਆਂ ਵੱਲੋਂ ਵੀ ਫੋਨ ਆਏ ਨੇ ਵੀ ਇਹ ਤੁਹਾਡੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਜਿਹੜੇ ਬਜ਼ੁਰਗ ਦੇ ਡਾਂਗਾ ਮਾਰੀਆਂ ਜਾ ਰਹੀਆਂ ਨੇ, ਵੀ ਇਹ ਕਿੱਥੋਂ ਦੀ ਹੈ। ਇਹ ਸਾਧੋਹੇੜੀ ਦਾ ਮਾਮਲਾ ਮਾਮਲਾ ਹੈ ਜੀ, ਰਾ- ਆਪਣਾ ਨਾਭੇ ਦੇ ਲਾਗੇ ਦਾ। ਤਾਂ ਉੱਥੇ ਮੈਂ ਜ਼ਿਲ੍ਹੇ ਦਾ ਜਨਰਲ ਸਕੱਤਰ ਹੋਣ ਕਰਕੇ, ਕਿਉਂਕਿ ਸਾਰਿਆਂ ਨੇ ਮੈਨੂੰ ਹੀ ਫੋਨ ਕਰਨੇ ਸੀਗੇ ਸਵੇਰੇ, ਅੱਜ ਸੂਬਾ ਸਕੱਤਰ ਦਾ ਵੀ ਮੈਨੂੰ ਫੋਨ ਆਇਆ ਸੀਗਾ, ਸਾਰਿਆਂ ਨੇ ਇਹੀ ਗੱਲ ਪੁੱਛੀ ਹੈ ਵੀ ਇਹਦਾ ਫਟਾਫਟ ਪਤਾ ਕਰੋ ਵੀ ਕੌਣ ਬੰਦੇ ਨੇ। ਮੈਂ ਅੱਜ ਰਜਿੰਦਰਾ ਹਸਪੀਟਲ ਵੀ ਗਿਆ ਤਾਂ ਉੱਥੋਂ ਉਹ ਧਿਰ ਹੈ ਜਿਹੜੀ ਉੱਥੋਂ ਛੁੱਟੀ ਹੋ ਕੇ ਘਰੇ ਚਲੀ ਗਈ ਸੀਗੀ। ਤਾਂ ਮਤਲਬ ਸਾਡੇ ਵਿੱਚ ਕੁਛ ਜਿਹੜੇ ਸਾਡਾ ਕਿ ਜਿਵੇਂ ਸਾਡਾ ਨਾਂ ਹੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਅਸੀਂ ਇਹਨਾਂ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕ੍ਰਾਂਤੀਕਾਰੀ, ਉਹਨਾਂ ਦੇ ਅਸੀਂ ਡਾਂਗਾ ਮਾਰਨ ਰਹੇ ਹਾਂ। ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਵਾਲ ਖਿੱਚ ਰਹੇ ਹੈ, ਜਿਨ੍ਹਾਂ ਨੇ ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਇਹ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਅਸੀਂ ਇਹੋ ਜਿਹੇ ਬੰਦੇ ਜਿਹੜੇ ਸਾਡੇ ਵਿੱਚ ਆਪਣੇ ਨਿੱਜੀ ਹਿੱਤ ਲੈ ਕੇ ਆ ਜਾਂਦੇ ਨੇ, ਸਾਨੂੰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਅਤੇ ਜ਼ਿਲ੍ਹੇ ਸੂਬਾ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹਨਾਂ 'ਤੇ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਮੈਂ ਜ਼ਿੰਮੇਵਾਰੀ ਲੈਂਦਾ ਜਨਰਲ ਸਕੱਤਰ ਹੋਣ ਦੇ ਨਾਤੇ ਵੀ ਇਹੋ ਜਿਹੀ ਜਿਹੜੀ ਘਟਨਾ ਹੈ ਉਹਦਾ ਤੁਰੰਤ ਅਸੀਂ ਜਾਇਜ਼ਾ ਲੈ ਕੇ ਅਤੇ ਇਹੋ ਜਿਹੇ ਬੰਦਿਆਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ ਉੱਥੇ, ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਅਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਅਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ।
ਮੋਹਨ ਸਿੰਘ ਦੇ ਵੱਲੋਂ ਕਿਹਾ ਕੁੱਟਮਾਰ ਦੇ ਵੱਲੋਂ ਕੋਈ ਕੇਸ ਕੋਰਟ 'ਚ ਚੱਲ ਰਿਹਾ ਸੀ।
ਇਹੀ ਗੱਲ ਹੈ ਕਿ ਇਹਨਾਂ ਦਾ ਕਾਫੀ ਪੁਰਾਣਾ ਜਿਹੜੀ ਹੈਗੀ ਰੰਜਿਸ਼ਬਾਜੀ ਚੱਲ ਰਹੀ ਹੈ ਜ਼ਮੀਨ ਨੂੰ ਲੈ ਕੇ ਔਰ ਕੋਰਟ ਕੇਸ ਵੀ ਚੱਲ ਰਹੇ ਨੇ। ਉਦੋਂ ਇਹਨੇ ਤਹਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਇਹ ਕੁੱਟਮਾਰ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ।
ਕਿਹਨਾਂ ਕਿਹਨਾਂ ਦੇ ਖਿਲਾਫ
ਜੇ ਅੱਗ ਲੱਗ ਜਾਂਦੀ ਤੇ ਜੇ ਅੱਗ ਲੱਗ ਜਾਂਦੀ ਤਾਂ ਕਾਫੀ ਨੁਕਸਾਨ ਹੁੰਦਾ ਫਿਰ।
ਬਿਲਕੁਲ ਜੀ, ਜੇ ਅੱਗ ਲਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਜੇ ਅੱਗ ਲੱਗ ਜਾਂਦੀ ਤਾਂ ਉੱਥੇ ਫਸਲ ਦਾ ਜਿਹੜਾ ਆਲੇ ਦੁਆਲੇ ਖੇਤਾਂ ਦਾ ਕਾਫੀ ਨੁਕਸਾਨ ਹੋਣਾ ਸੀ, ਉਹ ਚਲੋ ਬਚਾਅ ਹੋ ਗਿਆ।
ਕਿਹਦੇ ਕਿਹਦੇ ਖਿਲਾਫ?
ਇਹਦੇ ਵਿੱਚ ਮੋਹਨ ਸਿੰਘ ਦੇ ਖਿਲਾਫ ਕੀਤਾ ਇੱਕ ਅਤੇ ਉਹਦੀ ਵਾਈਫ ਹੈ, ਉਹਦੀ ਭਰਜਾਈ ਹੈ ਅਤੇ ਇੱਕ ਰਿਸ਼ਤੇਦਾਰ ਹੈ, ਉਹਨਾਂ ਚਾਰ ਬੰਦਿਆਂ ਦੇ ਖਿਲਾਫ ਦਾ ਹੈਗਾ ਮੁਕੱਦਮਾ ਦਰਜ ਕੀਤਾ ਹੈ।
ਵੀਡੀਓ ਵੀ ਇਹਦੀ ਲੜਾਈ ਝਗੜੇ ਦੀ ਆਈ ਸਾਹਮਣੇ।
ਵੀਡੀਓ ਵੀ ਜਿਹੜੀ ਹੈਗੀ ਹੈ ਮੁਦਈ ਧਿਰ ਨੇ ਜਿਹੜੀ ਦਿਖਾਈ ਹੈ ਔਰ ਬਿਆਨ ਵੀ ਲਿਖਾਇਆ ਹੈ, ਉਹਦੇ ਅਕੋਰਡਿੰਗ ਹੀ ਅਸੀਂ ਕਾਰਵਾਈ।
ਕਿਹੜੀ ਧਾਰਾ ਦੇ ਤਹਿਤ ਮਾਮਲਾ?
ਇਹਦੇ ਵਿੱਚ ਅਸੀਂ ਕੁੱਟਮਾਰ ਦੀਆਂ ਧਾਰਾ ਲਗਾਈਆਂ ਨੇ ਬੀ ਐਨ ਐਸ ਦੇ ਤਹਿਤ ਔਰ ਜਿਹੜੀ ਕਣਕ ਨੂੰ ਜਾਂ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ ਤਿੰਨ ਸੌ ਛੱਬੀ ਐਫ ਬੀ ਐਨ ਐਸ ਧਾਰਾ ਜਿਹੜਾ ਹੈਗੀ ਹੈ ਉਹ ਅਸੀਂ ਲਗਾਈ।